ਰਵਿੰਦਰ ਕੌਰ ਹੈ ਜੀ ਮੇਰਾ ਨਾਮ। ਪਹਿਲਾਂ ਤਾਂ ਮੈਂ ਆਪਦੇ ਮੰਮੀ ਪਾਪਾ ਦੇ ਘਰੇ ਰਹਿੰਦੀ ਸੀਗੀ, ਹੁਣ ਅਸੀਂ ਅਲੱਗ ਰਹਿੰਦੇ ਤਿੰਨੇ ਜੀ। ਸਰ, ਮੇਰਾ ਕੇਸ ਚੱਲਦਾ ਉਹਨਾਂ ਨਾਲ। ਮੈਰਿਜ ਤੋਂ ਬਾਅਦ ਅਸੀਂ ਅਲੱਗ ਰਹਿਣ ਲੱਗ ਗਏ ਸੀਗੇ। ਉਹ ਬਾਹਰ ਸੀਗੇ ਤੇ ਮੈਨੂੰ ਉਹਨਾਂ ਨੇ ਇੱਧਰ ਭੇਜਤਾ ਸੀਗਾ ਇੰਡੀਆ। ਮੈਰਿਜ ਮੇਰੀ ਬਾਹਰ ਹੀ ਹੋਈ ਸੀਗੀ। ਸਰ, ਜਦੋਂ ਮੈਂ ਉੱਧਰ ਗਈ, ਮੈਨੂੰ ਪਤਾ ਲੱਗਿਆ ਉਹਨਾਂ ਦੀ ਹੋਰ ਮੈਰਿਜ ਕਰਵਾਈ ਸੀਗੀ, ਦੋ ਬੱਚੇ ਉਹਨਾਂ ਦੇ ਉੱਧਰ ਸੀਗੇ ਹੋਰ। ਤੇ ਸਰ, ਮੇਰਾ ਉਹਨਾਂ ਨੇ ਮੈਡੀਕਲ ਬਣਵਾ ਕੇ ਨਾਲ ਮੈਨੂੰ ਇੱਧਰ ਇੰਡੀਆ ਭੇਜਤਾ। ਤੇ ਸਰ, ਬੱਚਿਆਂ ਦਾ ਜਨਮ ਵੀ ਪੇਕੇ ਹੋਇਆ ਤੇ ਪਲੇ ਵੀ ਬੱਚੇ ਪੇਕੇ ਆ। ਸਰ, ਮੇਰੇ ਪੇਰੈਂਟਸ ਵੱਲੋਂ ਮੇਰੀ ਹੈਲਪ ਕੁਛ ਹੁੰਦੀ ਆ ਸਰ, ਕੁਛ ਮੈਂ ਆਪਦੀ ਮਿਹਨਤ ਰੁਮਾਲਾ ਸਾਹਿਬ ਦੇ ਗੋਟੇ ਲਾ ਕੇ, ਕੋਈ ਵੀ ਕੰਮ ਆ ਸਰ ਸਿਲਾਈ ਦਾ, ਮੈਂ ਕਰਦੀ ਹਾਂ ਜੀ। khalsa aid ਵੱਲੋਂ ਮੇਰੀ ਹੈਲਪ ਹੁੰਦੀ ਹੈ ਜੀ। khalsa aid ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰ। ਪਹਿਲਾਂ ਇੱਕ ਬੱਚੇ ਦੀ ਹੈਲਪ ਹੁੰਦੀ ਸੀਗੀ ਸਰ, ਮੈਂ ਦੂਜੇ ਬੱਚੇ ਰਿਕੁਐਸਟ ਕੀਤੀ ਸੀਗੀ ਅੱਜ ਤੋਂ 2 ਸਾਲ ਪਹਿਲਾਂ। ਸਰ, ਇਸ ਸਾਲ ਉਹਨਾਂ ਨੇ ਬੇਟੀ ਦੀ ਵੀ ਐਕਸੈਪਟ ਕਰ ਲਈ ਆ ਰਿਕੁਐਸਟ। ਸਰ, ਮੈਂ khalsa aid ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ, ਪਰਮਾਤਮਾ ਜਿਹੜੇ ਭੈਣ ਭਰਾ ਨਾਲ ਖੜ੍ਹੇ ਆ, ਤੰਦਰੁਸਤੀ ਬਖਸ਼ੇ ਉਹਨਾਂ ਨੂੰ।